ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਇੱਥੇ ਸਵੇਰ ਦੀ ਰੂਟੀਨ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ 4 ਵਜੇ ਦੀ। ਇੱਥੇ ਆਪਾਂ ਪਾਠ ਕਰਕੇ ਆ ਗਏ ਸੀਗੇ ਤੇ ਹੁਣ ਲੱਗੇ ਆਪਾਂ ਦੁੱਧ ਰਿੜਕਣ। ਪਹਿਲਾਂ ਦਹੀਂ ਚੱਕ ਕੇ ਫਰਿੱਜ ਵਿੱਚ ਰੱਖ ਦਿੱਤਾ ਤੇ ਇਹ ਰਿੜਕਣ ਵਾਲਾ ਦੁੱਧ ਆਪਾਂ ਰੱਖ ਲਏ ਤੇ ਸਿੰਕ 'ਚ ਰੱਖ ਕੇ ਪਤੀਲਾ ਤੇ ਮਧਾਣੀ ਲਾ ਦਿੰਦੀ ਹੁੰਦੀ ਮੈਂ, ਕਿਉਂਕਿ ਜੇ ਸੈਲਫ 'ਤੇ ਰੱਖੋ ਤਾਂ ਇਹ ਥੋੜ੍ਹਾ ਸਟੀਲ ਦਾ ਕਰਕੇ ਭੁੜਕਦਾ ਜਿਹਾ ਰਹਿੰਦਾ। ਇੱਥੇ ਲਾਗੇ ਹੈਗਾ ਪਲੱਗ ਵੀ ਹੈਗਾ ਆ, ਤਾਂ ਕਰਕੇ ਆਪਾਂ ਇੱਥੇ ਰੱਖ ਲਈਦਾ। ਇਹ ਜੀ ਆਪਾਂ ਪਾ ਦਿੱਤਾ ਠੰਡਾ ਪਾਣੀ। ਦੁੱਧ ਆਪਣਾ ਗਾਈਆਂ ਦਾ ਆ। ਇੱਧਰ ਆਪਾਂ ਚਕਲੇ, ਵੇਲਣੇ, ਤਵਾ, ਭਾਂਡੇ ਧੋਣ ਵਾਲੇ ਜਿਹੜੇ ਦੁੱਧ ਵਾਲੇ ਸੀਗੇ, ਕਈ ਵੇਲੇ ਤਾਂ ਰਾਤ ਨੂੰ ਧੋ ਦਈਦੇ ਆ, ਕਈ ਵੇਲੇ ਜਦੋਂ ਜ਼ਿਆਦਾ ਕੇਲਾ ਹੋ ਜਾਂਦਾ ਫਿਰ ਨਹੀਂ ਵੀ ਦਿਲ ਕਰਦਾ ਉੱਠ ਕੇ ਧੋਣ ਨੂੰ, ਪਾਣੀ ਪਾ ਦਿੰਦੀ ਹੁੰਦੀ ਉੱਦਾਂ ਭਾਂਡਿਆਂ 'ਚ। ਇਹ ਆਪਾਂ ਪਹਿਲਾਂ ਮਧਾਣੀ ਲਾ ਲਾਂਗੇ, ਮਧਾਣੀ ਲਾ ਕੇ ਫਿਰ ਰੱਖਾਂਗੇ ਚਾਹ, ਜਾਂ ਪਹਿਲਾਂ ਭਾਂਡੇ ਧੋ ਲਾਂਗੇ। ਤੇ ਸੋਚਿਆ ਵੀ ਚਲੋ ਸ਼ਾਮ ਦੀ ਰੂਟੀਨ ਤਾਂ ਰੋਜ਼ ਸ਼ੇਅਰ ਕਰੀਦੀ ਆ, ਤੜਕੇ ਵਾਲੀ ਰੂਟੀਨ ਸ਼ੇਅਰ ਕਰਦੇ ਹਾਂ ਆਪਾਂ, ਤੜਕੇ ਦੇ ਕੀ ਕੰਮ ਕਾਰ ਹੁੰਦੇ ਆ। ਇਹ ਵੀ ਨਿੱਕੇ ਨਿੱਕੇ ਕੰਮ ਆ, ਬੀਬੀਆਂ ਦੀ ਗਿਣਤੀ 'ਚ ਨਹੀਂ ਆਉਂਦੇ ਹੈਗੇ। ਬੰਦੇ ਕਹਿ ਦਿੰਦੇ ਤੁਸੀਂ ਕੀ ਕਰਦੇ ਆ। ਸਵੇਰ ਨੂੰ ਘੰਟਾ ਡੇਢ ਘੰਟਾ ਸਹਿਜੇ ਰਸੋਈ ਵਿੱਚ ਲੱਗ ਜਾਂਦਾ ਹੈ। ਲਓ ਜੀ, ਇੱਥੇ ਮਧਾਣੀ ਦਿੱਤੀ ਆ ਲਾ। ਹੁਣ ਆਪਾਂ ਰੱਖਾਂਗੇ ਚਾਹ ਤੜਕੇ ਧੋ ਕੇ, ਚਾਹ ਰੱਖ ਕੇ ਫਿਰ ਭਾਂਡੇ ਜਿਹੜੇ ਹੈਗੇ ਦੋ ਉਹ ਧੋਵਾਂਗੇ। ਇੱਥੇ ਸਪੀਡ ਥੋੜ੍ਹੀ ਜਿਹੀ ਵੀਡੀਓ ਦੀ ਵਧਾਉਣੀ ਪਈ ਸੀ ਕਿਉਂਕਿ ਵੀਡੀਓ ਲੰਬੀ ਹੋ ਗਈ ਸੀ ਬਹੁਤ। ਵਿੱਚ ਵਿੱਚ ਸਪੀਡ ਕਈ ਥਾਈਂ ਵਧਾਈ ਆ ਕੰਮ ਕਰਦੇ ਦੇ। ਹਾਂਜੀ, ਭਾਂਡੇ ਵੀ ਆਪਾਂ ਦਿੱਤੇ ਧੋ, ਘੇ ਵੀ ਆਪਣਾ ਆ ਗਿਆ ਜੀ। ਹੁਣ ਮਧਾਣੀ ਕਰ ਦਾਂਗੇ ਬੰਦ, ਕਿਉਂਕਿ ਠੰਡਾ ਪਾਣੀ ਪਾਉਣ ਨਾਲ ਛੇਤੀ ਘੇ ਆ ਜਾਂਦਾ ਆ। ਫਿਰ ਆਪਾਂ ਦੁੱਧ ਰਿੜਕ ਕੇ ਮਧਾਣੀ ਬੰਦ ਕਰ ਜਾਂਦੇ ਹਾਂ ਅਤੇ ਚਾਹ ਸਿਮ 'ਤੇ ਬਣੂਗੀ ਤਾਂ ਆਪਾਂ ਧਾਰ ਚੋਣ ਜਾਣਾ ਜੀ। ਇੱਥੇ ਰੋਟੀਆਂ ਵਾਲਾ ਡੱਬਾ ਵੀ ਸਵੇਰ ਨੂੰ ਧੋ ਦਈਦਾ ਡੇਲੀ, ਰਾਤ ਨੂੰ ਤਾਂ ਕਦੇ ਨਹੀਂ ਧੋਤਾ ਹੈਗਾ, ਸਵੇਰੇ ਧੋ ਦੇ। ਰਾਤ ਨੂੰ ਕਈ ਵੇਲੇ ਇੱਦਾਂ ਹੋ ਜਾਂਦਾ ਵੀ ਜੇ ਨਾ ਰੋਟੀ ਬਚੇ ਤਾਂ ਫਿਰ ਡੱਬਾ ਸਾਫ਼ ਕਰਕੇ ਕੱਪੜੇ ਨਾਲ ਤਾਂ ਰੱਖ ਦਿੰਦੀ ਹੁੰਦੀ ਹਾਂ, ਪੋਣਾ ਫੋਲ ਦਈਦਾ ਆ। ਕਿਉਂਕਿ ਹੁਣ ਗਰਮੀ ਹੈਗੀ ਆ, ਪੋਣਿਆਂ 'ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਹੁਣ ਜੇ ਰਾਤ ਨੂੰ ਰੋਟੀ ਬਚੇ ਵੀ ਤਾਂ ਮੈਂ ਉਹ ਪੇਪਰ ਜਿਹਾ ਰੱਖ ਕੇ ਵਿੱਚ ਰੋਟੀ ਰੱਖ ਦਿੰਦੀ ਹਾਂ, ਪੋਣਾ ਬਾਹਰ ਫੋਲ ਦਈਦਾ, ਕਿਉਂਕਿ ਰੋਜ਼ ਤਾਂ ਪੋਣੇ ਨਹੀਂ ਧੋਤੇ ਜਾਂਦੇ, ਚੌਥੇ ਦਿਨ ਤਾਂ ਧੋ ਲਈਦੇ, ਤੀਏ ਚੌਥੇ ਦਿਨ। ਜਿੱਦਣ ਕੱਪੜੇ ਧੋਈ ਦੇ ਨਾਲ ਹੀ ਪੋਣੇ ਧੋ ਦਈਦੇ ਆ। ਗਰਮ ਪਾਣੀ 'ਚ ਪਾ ਕੇ ਉਬਾਲ ਲੈਂਦੀ ਹੁੰਦੀ ਮੈਂ, ਫਰਾਈ ਪੈਨ 'ਚ ਪਾ ਕੇ।
ਸੋਹਣੇ ਨਿੱਖਰ ਜਾਂਦੇ ਆ, ਨਾਲੇ ਸਮੈਲ ਜਿਹੀ ਨਹੀਂ ਮਾਰਦੇ ਫਿਰ। ਇੱਥੇ ਜੀ ਲਓ ਜੀ, ਇੱਥੇ ਸਾਰਾ ਕੰਮ ਕਰਕੇ ਆਪਾਂ ਹੁਣ ਜਾਂਦੇ ਹਾਂ ਧਾਰ ਕੱਢਣ। ਮੈਂ ਵਿੱਚ ਹੀ ਆਵਾਜ਼ਾਂ ਦਿੰਦੀ ਸੀ, ਅਰਜਨ ਮੈਨੂੰ ਕਰਦਾ ਸੀ ਮੈਂ ਪੇੜਾ ਪਾਵਾਂ।
ਮੈਂ ਆਉਣੀ ਆ, ਰਹਿਣ ਦੇ, ਆ ਜਾਣਾ ਮੈਂ।
ਇਹ ਉੱਠ ਖੜਦਾ ਹੁੰਦਾ ਕਿਉਂਕਿ ਬਾਹਰ ਹੀ ਵਿਹੜੇ ਵਿੱਚ ਹੁੰਦਾ ਤਾਂ ਅਸੀਂ ਬਰਾਂਡੇ ਵਿੱਚ ਹੁੰਦੇ ਤਾਂ ਉਹਨੂੰ ਯਾਦ ਆ ਜਾਂਦੀ ਨਾਲ ਹੀ, ਉਹਨੂੰ ਚਾਹ ਪੀਣੀ ਹੁੰਦੀ 4 ਵਜੇ। ਅਤੇ ਚਾਹ ਆਪਣੀ ਬਣ ਗਈ ਸੀ, ਦੁੱਧ ਪਾ ਜਾਂਗੇ ਸਿਮ 'ਤੇ, ਹੌਲੀ ਹੌਲੀ ਰਿੱਝੀ ਜਾਊਗੀ ਉਬਾਲੀ, ਜਦ ਤੱਕ ਮੈਂ ਆ ਜਾਣਾ ਵਾਪਸ। ਧਾਰਾਂ ਕੱਢ ਕੇ ਜੌਹਲ ਸਾਹਿਬ ਕੱਢਦੇ ਸੀ ਮੱਝ ਦੀ ਧਾਰ, ਮੈਂ ਗਾਈਆਂ ਦੀ ਕੱਢਣੀ ਸੀਗੀ। ਮੱਝ ਇਹਨਾਂ ਤੋਂ ਮਿਲਦੀ ਆ ਸਵੇਰ ਨੂੰ। ਲਓ ਜੀ, ਇੱਥੇ ਠੰਡਾ ਪਾਣੀ ਹੋਰ ਥੋੜ੍ਹਾ ਜਿਹਾ ਪਾਇਆ ਸੀ ਕਿ ਥੋੜ੍ਹਾ ਸਖਤ ਜਿਹਾ ਹੋ ਜਾਵੇ, ਪਤਲਾ ਜਿਹਾ ਨਾ ਰਵੇ। ਆਪਾਂ ਚੱਲੇ ਜੀ ਹੁਣ ਪਸ਼ੂਆਂ ਵੱਲ ਧਾਰ ਕੱਢਣ। ਅਤੇ 4:20 ਦਾ ਹੋ ਗਿਆ ਸੀ ਟਾਈਮ, 4:20 ਹੋ ਗਏ ਸੀਗੇ। ਧਾਰ ਆਪਾਂ ਲੱਗ ਪਏ ਸੀ ਕੱਢਣ ਜੀ। ਸਵੇਰੇ ਸਵੇਰੇ ਵੀ ਸਾਝਰੇ ਸਾਝਰੇ ਜਿਹੜੇ ਕੰਮ ਹੋ ਜਾਣ ਹੋ ਜਾਣ ਮੱਠ ਤੋਂ ਪਹਿਲਾਂ ਪਹਿਲਾਂ, ਬਾਅਦ ਵਿੱਚ ਤਾਂ ਕੰਮ ਉਲਝ ਹੀ ਜਾਂਦੇ ਜਦੋਂ ਦਿਨ ਵੱਡਾ ਆ ਜਾਂਦਾ। ਕਦੇ ਵੈਸੇ ਇੱਦਾਂ ਵੱਡੇ ਦਿਨ ਅਸੀਂ ਚੋਈਆਂ ਨਹੀਂ ਧਾਰਾਂ, ਅਸੀਂ ਤੜਕੇ ਤੜਕੇ ਕੰਮ ਕਰਨੇ ਸਾਰੇ, ਤਾਂ ਕਰਕੇ ਫਿਰ ਵੇਲੇ ਸਿਰ ਉੱਠਣਾ ਪੈਂਦਾ ਜੀ। ਅਸੀਂ 3:30 3:45 ਉੱਠ ਖੜ੍ਹਦੇ ਹਾਂ, ਕਿਉਂਕਿ ਜੇ ਇੰਨੇ ਵਜੇ ਉੱਠੋ ਫਿਰ ਹੀ ਕੰਮ ਨਿਬੜਦਾ ਆ, ਨਹੀਂ ਤਾਂ ਵੱਡਾ ਦਿਨ ਜਦੋਂ ਹੋ ਜਾਂਦਾ, ਕਹਿੰਦੇ ਹੁੰਦੇ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ, ਫਿਰ ਤਾਂ ਟੱਕਰਾਂ ਹੀ ਵੱਜਦੀਆਂ ਜੀ। ਫਿਰ ਇੱਕ ਦੂਜੇ 'ਤੇ ਖਿਝੀ ਜਾਂਦੇ ਰਹਿੰਦੇ ਅਸੀਂ, ਤੂੰ ਐਂ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ, ਮੈਨੂੰ ਗਾਲਾਂ ਪਈ ਜਾਣੀਆਂ, ਮੈਂ ਉੱਧਰ ਖਿਝੀ ਜਾਣਾ। ਠੰਡੇ ਠੰਡੇ ਕੰਮ ਕਰਨ ਦਾ ਅਲੱਗ ਹੀ ਸਵਾਦ ਆ ਜੀ। ਜਿਹੜਾ ਇਸ ਟਾਈਮ ਕੰਮ ਹੋ ਜਾਵੇ ਉਹਦੇ ਨਾਲ ਦੀ ਰੀਸ ਨਹੀਂ ਜੀ। ਇਸ ਤੋਂ ਬਾਅਦ 'ਚ ਫਿਰ ਇਹ ਤਾਂ ਸੌਂ ਜਾਂਦੇ ਹੁੰਦੇ ਆ, ਫਿਰ ਇਹਨਾਂ ਨੇ ਗੱਡੀ ਲੈ ਕੇ ਜਾਣਾ ਹੁੰਦਾ, ਘੰਟਾ ਕੁ ਰੈਸਟ ਕਰਕੇ ਮੈਂ ਫਿਰ ਚੱਲ ਲੱਗੀ ਰਹਿੰਦੀ ਹੁੰਦੀ ਹੌਲੀ ਹੌਲੀ ਕੰਮ ਕਰਨ। ਆਪਾਂ ਧਾਰ ਕੱਢ ਲਈ ਸੀ, ਪੈਰ ਪੂਰ ਧੋਵਾਂਗੇ। ਬਾਲਟੀ ਦੇ ਗਲਮਾ ਜਿਹਾ ਵੀ ਥੱਲਿਓਂ ਧੋਣਾ ਪੈਂਦਾ ਕਿਉਂਕਿ ਅੰਦਰ ਲਿਜਾ ਕੇ ਸੈਲਫ 'ਤੇ ਰੱਖਣੀ ਹੁੰਦੀ ਆ ਅਤੇ ਉਹ ਵੀ ਫਿਰ ਗੰਦੀ ਹੁੰਦੀ ਆ ਥੱਲਿਓਂ, ਤਾਂ ਚੰਗਾ ਨਹੀਂ ਲੱਗਦਾ ਉੱਥੇ ਰੋਟੀ ਪਾਣੀ ਖਾਣਾ ਹੁੰਦਾ। ਇੱਥੋਂ ਧਾਰਾਂ ਕੱਢ ਲਿਆਂਦੀਆਂ ਜੀ। ਇੱਥੇ ਵੀ ਥੋੜ੍ਹੀ ਜਿਹੀ ਸਪੀਡ ਵਧਾਉਣੀ ਪੈਣੀ ਆ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋਈ ਜਾਂਦੀ ਸੀ। ਕੰਮ ਕਾਰ ਤਾਂ ਸੁੱਖ ਨਾਲ ਬਹੁਤ ਹੋ ਜਾਂਦੇ ਸਵੇਰ ਨੂੰ, ਸਾਰੇ ਕੰਮ ਦੀ ਵੀਡੀਓ ਨਹੀਂ ਬਣਾਈ ਜਾਂਦੀ ਜੀ, ਕਿਉਂਕਿ ਵੀਡੀਓ ਤਾਂ ਫਿਰ ਹੋ ਜੂ ਘੰਟੇ ਡੇਢ ਘੰਟੇ ਦੀ ਜਿੰਨਾ ਕੰਮ ਹੈ।
ਬਾਹਰ ਪਿਆ ਗਲਾਸ ਆਪਣਾ।
ਲਓ ਜੀ, ਇੱਥੇ ਆਪਾਂ ਦੁੱਧ ਜਿਨ੍ਹਾਂ ਦਾ ਪਾਉਣਾ ਉਹਨਾਂ ਲਈ ਪਾ ਲਾਂਗੇ, ਡੈਰੀ ਦਾ ਪਾ ਕੇ ਰੱਖ ਦਾਂਗੇ, ਜਿੰਨਾ ਘਰ ਰੱਖਣਾ ਘਰ ਰੱਖਾਂਗੇ। ਅਤੇ ਬਾਲਟੀਆਂ ਭਾਂਡੇ ਧੋਵਾਂਗੇ, ਸਵਾਰਾਂਗੇ। ਚਾਹ ਵੀ ਆਪਣੀ ਬਣ ਗਈ ਸੀ, ਇੱਥੇ ਆਪਾਂ ਪਾਉਣ ਲਾਂਗੇ ਚਾਹ। ਫਿਰ ਅਰਜਨ ਨੂੰ ਹੁੰਦਾ ਵੀ ਮੈਨੂੰ ਚਾਹ ਛੇਤੀ ਪਾ ਦਿਓ, ਮੈਂ ਪੀ ਕੇ ਸੌਂ ਜਾਵਾਂ। ਲਓ ਜੀ, ਭਾਂਡੇ ਆਪਾਂ ਲਏ ਧੋ ਅਤੇ ਹੁਣ ਆਪਾਂ ਘੇ ਕੱਢਾਂਗੇ ਜੀ, ਮਧਾਣੀ ਪੂੰਝਾਂਗੇ। ਲਓ ਜੀ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੁੱਧ ਵਧਾਇਆ। ਮੰਮੀ ਕਹਿੰਦੇ ਹੁੰਦੇ ਸੀ ਸਵੇਰ ਨੂੰ ਦੁੱਧ ਵਧਾਇਆ, ਮਧਾਣੀ ਲਾਈ। ਹਾਂ, ਮੰਮੀ ਨੇ ਕਹਿਣਾ ਮਾਂ ਦੀ ਧੀ ਉਹੀ ਸਿਆਣੀ ਜਿਹਨੇ ਤੜਕੇ ਉੱਠ ਪਾਈ ਦੁੱਧ 'ਚ ਮਧਾਣੀ। ਅਤੇ ਚਲੋ ਸਾਨੂੰ ਤਾਂ ਯਕੀਨ ਵੀ ਨਹੀਂ ਆਉਂਦਾ ਜੀ ਲੱਸੀ ਦਹੀਂ ਬਗੈਰ। ਸਾਡੇ ਤਾਂ ਡੇਲੀ, ਪਹਿਲਾਂ ਤਾਂ ਡੇਲੀ ਰਿੜਕਦੇ ਸੀ, ਹੁਣ ਚਲੋ ਥੋੜ੍ਹਾ ਜਿਹਾ ਇੱਦਾਂ ਹੋਇਆ ਵੀ ਤੀਜੇ ਦਿਨ ਰਿੜਕੀਦਾ ਆ, ਇੱਕ ਦਿਨ ਵਿਚਾਲੇ ਕੱਢ ਲਈਦਾ ਆ, ਕਿਉਂਕਿ ਹੁਣ ਜੇ ਪਸ਼ੂਆਂ ਦਾ ਦੁੱਧ ਥੋੜ੍ਹਾ ਘਟਿਆ ਆ ਲੋ ਕਰਕੇ, ਫਿਰ ਇਹ ਵੀ ਦੇਖਣਾ ਹੁੰਦਾ, ਖਰਚਾ ਵਰਚਾ ਵੀ ਕੱਢਣਾ, ਹੱਟੀ ਦਾ ਵੀ, ਪੇੜੇ ਦਾ ਵੀ, ਪਸ਼ੂਆਂ ਨੂੰ ਜਿਹੜੀ ਫੀਡ ਪਾਈ ਦੀ ਉਹ ਇਹਨਾਂ ਦੇ ਦੁੱਧ ਸਿਰੋਂ ਹੀ, ਫਿਰ ਬਿੱਲ ਵਗੈਰਾ ਉਹ ਸਾਰਾ ਇੱਦਾਂ ਕੋਸ਼ਿਸ਼ ਕਰੀਦੀ ਆ ਜੇ ਆਪਾਂ ਪਸ਼ੂ ਰੱਖੇ ਆ ਤਾਂ ਇਹਨਾਂ ਦੇ ਸਿਰੋਂ ਖਰਚਾ ਵੀ ਕੱਢੀਏ ਆਪਾਂ, ਹੈ ਨਾ। ਬਾਕੀ ਇਹਨਾਂ ਦਾ ਵੀ ਖਿਆਲ ਰੱਖਣਾ ਪੈਂਦਾ ਆ, ਕੋਈ ਪਸ਼ੂ ਕੋਈ ਢਿੱਲ ਮੱਸ ਹੋ ਜਾਂਦੀ ਆ। ਸਾਰੇ ਖਰਚੇ ਜੀ ਖੇਤੀ 'ਚੋਂ ਨਹੀਂ ਕੱਢੇ ਜਾਂਦੇ। ਜੇ ਆਪਾਂ ਪਸ਼ੂ ਰੱਖੇ ਆ ਤਾਂ ਪਸ਼ੂਆਂ ਤੋਂ ਵੀ ਆਪਾਂ ਨੂੰ ਪਸ਼ੂ ਰੱਖੇ ਦਾ ਫਾਇਦਾ ਹੀ ਤਾਂ ਆ ਜੇ ਆਪਾਂ ਇਹਦੇ ਵਿੱਚੋਂ ਕੋਈ ਲਾਹਾ ਲੈ ਰਹੇ ਹਾਂ। ਇੱਥੇ ਜੀ ਆਪਾਂ ਘੇ ਕੱਢਾਂਗੇ, ਘੇ ਸੋਹਣਾ ਗਾਈਆਂ ਦੀ ਮੱਖਣੀ ਆ ਵੱਡੀ। ਅੱਗੇ ਤਾਂ ਕੌਲਾ ਨਿਕਲ ਆਉਂਦਾ ਹੁੰਦਾ, ਹੁਣ ਮੈਂ ਥੋੜ੍ਹਾ ਘੱਟ ਤੱਤਾ ਧਰਦੀ ਹੁੰਦੀ ਹਾਂ, ਕਿਉਂਕਿ ਆਪਣੀਆਂ ਗਰਜਾਂ ਵੀ ਸਾਰਨੀਆਂ ਹੁੰਦੀਆਂ ਜੀ, ਸਾਰੇ ਪਾਸੇ ਦੇਖਣੇ ਪੈਂਦੇ ਆ। ਬੇਸ਼ੱਕ ਬਾਲ ਬੱਚੇ ਨਹੀਂ ਹੈਗੇ, ਪਰ ਖਰਚੇ ਤਾਂ ਜੀ ਘਰਾਂ ਦੇ ਉਨੇ ਹੀ ਆ। ਹਰ ਇੱਕ ਚੀਜ਼ ਦੀ, ਹਰ ਇੱਕ ਚੀਜ਼ ਦੀ ਲੋੜ ਆ ਘਰੇ। ਤਾਂ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਦੁੱਧ ਘਟਿਆ ਅਤੇ ਉਸ ਹਿਸਾਬ ਨਾਲ ਉੱਦਾਂ ਸਾਰ ਲਈਦਾ ਆ। ਇੱਦਾਂ ਹੈ ਵੀ ਕਈ ਤਾਂ ਉੱਦਾਂ ਮਲਾਈ ਤੋਂ ਮੱਖਣੀ ਬਣਾ ਲੈਂਦੇ, ਮੈਨੂੰ ਨਹੀਂ ਜੀ ਉਹ ਯਕੀਨ ਆਉਂਦਾ। ਮੈਂ ਮਲਾਈ ਜ਼ਰੂਰ ਦੁੱਧ ਤੋਂ ਲਾਹੁੰਦੀ ਹਾਂ, ਪਰ ਜਦੋਂ ਦੁੱਧ ਤੱਤਾ ਧਰਨਾ ਆ ਤੀਸਰੇ ਦਿਨ, ਉਹਦੇ ਵਿੱਚ ਹੀ ਮਲਾਈ ਪਾ ਲੈਣੀ ਨਾਲ ਹੀ। ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਮਲਾਈ ਘੋਲ ਲੈਣੀ ਅਤੇ ਫਿਰ ਵਿੱਚ ਹੀ ਪਾ ਦੇਣੀ। ਉਹ ਮੈਨੂੰ ਨਹੀਂ ਯਕੀਨ ਆਉਂਦਾ ਜਿਹੜੀ ਉੱਦਾਂ ਆਪਾਂ ਕਰਦੇ ਹਾਂ, ਹੋਰ ਤਰ੍ਹਾਂ ਮੱਖਣੀ ਲੱਗਦੀ ਰਹਿੰਦੀ ਆ। ਇੱਦਾਂ ਜਿਹੜਾ ਦੁੱਧ ਰਿੜਕ ਹੋਣਾ, ਥੋੜ੍ਹੀ ਖਟਿਆਸ ਜਿਹੀ ਆਉਣੀ, ਵਧੀਆ ਲੱਗਦੀ ਆ।
ਇਹ ਜੀ ਆਪਾਂ ਲੱਸੀ ਨਿਚੋੜ ਲਈ ਚੰਗੀ ਤਰ੍ਹਾਂ। ਬਾਕੀ ਜੀ ਹਰ ਇੱਕ ਦਾ ਆਪੋ ਆਪਣਾ ਢੰਗ ਆ। ਮੇਰਾ ਤਾਂ ਢੰਗ ਬਿਲਕੁਲ ਸਿੰਪਲ ਸਾਦਾ ਕੰਮ ਕਰਨ ਦਾ ਢੰਗ ਆ ਜੀ। ਜੋ ਜਿੱਦਾਂ ਜਿੱਦਾਂ ਮੰਮੀ ਕਰਦੀ ਸੀ ਕੰਮ, ਉੱਦਾਂ ਉੱਦਾਂ ਹੀ ਸਿੱਖੇ ਆ ਜੀ ਸਾਰੇ ਕੰਮ। ਚਲੋ ਹੁਣ ਤਾਂ ਅਸੀਂ ਤਾਂ ਸਟੀਲ ਦੇ ਪਤੀਲਿਆਂ 'ਚ ਰਿੜਕਦੇ ਹਾਂ ਦੁੱਧ, ਅਤੇ ਉੱਧਰ ਮੰਮੀ ਹੁਣਾਂ ਵੱਲ, ਭੈਣ ਜੀ ਹੁਣਾਂ ਵੱਲ ਹੈਗਾ ਵੱਡਾ ਭਰਤ ਦਾ ਆ ਪਤੀਲਾ ਜਿਹਾ, ਅਤੇ ਉਹਨਾਂ ਨੇ ਵੀ ਹੁਣ ਇੱਦਾਂ ਦਾ ਲਿਆਂਦਾ ਉੱਦਾਂ। ਮੰਮੀ ਹੁਣੀ ਤਾਂ ਮਿੱਟੀ ਦੇ ਕਾੜ੍ਹਨੇ 'ਚ ਹੀ ਦੁੱਧ ਤੱਤਾ ਧਰਨਾ, ਉਹਦੇ ਵਿੱਚ ਹੀ ਸਵੇਰ ਨੂੰ ਰਿੜਕਣਾ। ਇੱਥੇ ਜੀ 2 ਦਿਨ ਦੀ ਮੱਖਣੀ ਸੀਗੀ ਆਪਣੀ, ਉਹ ਆਪਾਂ ਕਰ ਲਾਂਗੇ ਗਰਮ। ਇਹ ਆਪਾਂ ਮੱਖਣੀ ਹੁਣ ਪਿਘਲਾ ਕੇ ਰੱਖ ਲਾਂਗੇ ਫਰਿੱਜ ਵਿੱਚ। ਸੌਰੀ ਜੀ, ਜਦੋਂ ਮੈਂ ਆਵਾਜ਼ ਭਰ ਰਹੀ ਸੀ, ਬਾਹਰ ਕੋਈ ਨਾ ਕੋਈ ਆਈ ਜਾਂਦਾ ਸੀ, ਫਿਰ ਮੈਨੂੰ ਜਾਣਾ ਪੈਂਦਾ। ਮੱਖਣੀ ਆਪਣੀ ਪਿਘਲ ਗਈ, ਚਾਹ ਆਪਾਂ ਲੈ ਲਈ ਸੀ। ਪੀ ਕੇ ਚਾਹ ਤਾਂ ਜੀ ਇੱਥੇ 6 ਕੁ ਵਜੇ ਦਾ ਟਾਈਮ ਸੀਗਾ ਅਤੇ ਬਾਹਰ ਕੋਇਲ ਬੋਲਦੀ ਸੀ, ਮੋਰ ਬੋਲਦੇ ਸੀ, ਉਹ ਟਾਵਰ 'ਤੇ ਬੈਠ ਜਾਂਦੇ ਮੋਰ ਆ ਕੇ। ਜਦੋਂ ਮੈਂ ਬਾਹਰ ਫੋਨ ਲੈ ਕੇ ਗਈ ਵੀ ਆਵਾਜ਼ ਇਹਨਾਂ ਦੀ ਭਰਾਂ, ਅਤੇ ਉਹ ਬੰਦ ਹੋ ਗਿਆ। ਅਤੇ ਉਸ ਤੋਂ ਬਾਅਦ 'ਚ ਜੀ ਆਪਾਂ ਜੌਹਲ ਸਾਹਿਬ ਹੁਣਾਂ ਲਈ ਬਣਾਈ ਰੋਟੀ। ਇੱਥੇ ਵੀ ਸਪੀਡ ਵਧਾਈ ਵੀਡੀਓ ਦੀ ਜੀ। ਇਹਨਾਂ ਨੇ ਜਾਣਾ ਸੀ ਗੱਡੀ ਲੈ ਕੇ। ਇੱਥੇ ਆਪਾਂ 7 ਕੁ ਪ੍ਰਸ਼ਾਦੇ ਪਕਾਏ ਸੀ ਇਹਨਾਂ ਲਈ 2 ਟਾਈਮ ਦੇ। ਅਤੇ ਕਈ ਤਾਂ ਵੇਲੇ ਦੁਪਹਿਰ ਨੂੰ ਘਰੇ ਆ ਜਾਂਦੇ, ਘਰੇ ਆ ਕੇ ਖਾਂਦੇ ਆ। ਇੱਥੇ ਆਪਾਂ ਰੋਟੀ ਇਹਨਾਂ ਦੀ ਦਿੱਤੀ ਬੰਨ੍ਹ। ਲਓ ਜੀ, ਲੱਸੀ ਵਗੈਰਾ ਪਾ ਤੀ ਬਾਹਰ, ਠੰਡੀ ਪਾ ਤੀ ਸੀ ਵਿੱਚ, ਠੰਡੀ ਕਰ ਦਿੱਤੀ ਸੀ ਲੱਸੀ। ਉਸ ਤੋਂ ਬਾਅਦ 'ਚ ਜੀ ਹੁਣ ਹੈਗਾ ਰੋਟੀ ਪਾਣੀ, ਫਿਰ ਮੈਂ ਤਾਂ ਅਰਜਨ ਨੇ ਵੀ ਖਾ ਲਿਆ ਸੀ, ਉਹ ਵੀਡੀਓ ਅਸੀਂ ਨਹੀਂ ਬਣਾਈ। ਇੱਥੇ ਹੈਗਾ ਜੀ 9:30 ਦਾ ਟਾਈਮ, 9, 9:30 ਦਾ ਟਾਈਮ ਆ ਜੀ। ਅਤੇ ਇੱਥੇ ਮੈਂ ਲੱਗ ਪਈ ਸੀ ਕੱਪੜੇ ਧੋਣ। ਕੱਪੜੇ ਵੀ 2-3 ਦਿਨ ਦੇ ਹੋਏ ਸੀ। ਬੈੱਡ ਸ਼ੀਟਾਂ ਵੀ ਦੋ ਚੱਕੀਆਂ ਸੀਗੀਆਂ, ਤੌਲੀਏ ਵਗੈਰਾ ਹੋ ਜਾਂਦੇ ਆ। ਅਤੇ ਉਹ ਮੈਂ ਕਿਹਾ ਚਲੋ ਹੁਣ ਵਿਹਲੇ ਵੀ ਬਹਿਣਾ ਹੀ ਆ, ਇਹ ਧੋ ਲੈਂਦੇ ਹਾਂ। ਸਵੇਰ ਤੋਂ ਲੈ ਕੇ 4 ਵਜੇ ਤੋਂ ਤਾਂ 11 ਵਜੇ ਤੀਕ ਜੀ ਇੱਦਾਂ ਨੱਠ ਭਜਾਈ ਰਹੀ ਆ, ਕਿਉਂਕਿ ਹੁਣ ਕੰਮ ਦੇ ਦਿਨ ਆ, ਇਹਨਾਂ ਨੇ ਵੀ ਜਾਣਾ ਹੁੰਦਾ, ਇਹਨਾਂ ਗਿਆਂ ਤੋਂ ਬਾਅਦ 'ਚ ਘਰ ਦਾ ਵੀ ਦੇਖਣਾ, ਪਸ਼ੂਆਂ ਵੱਲ ਵੀ ਮੁੰਡੇ ਦੇ ਨਾਲ ਦੇਖਣਾ ਕੰਮ, ਸਾਰੇ ਪਾਸੇ ਦੇਖਣੇ ਪੈਂਦੇ। ਇੱਥੇ ਆਪਾਂ ਸਾਫ਼ ਸਫਾਈ ਆ ਵੀ ਐਨ ਸਾਰਾ ਕਰ ਲਿਆ ਸੀਗਾ। ਇਹ ਸੀ ਆਪਣਾ ਸੋਫਿਆਂ ਵਾਲਾ ਕਮਰਾ, ਇਹ ਹੈਗਾ ਬਰਾਂਡਾ ਆਪਣਾ, ਐਨ ਕਲੀਨ ਕਰ ਲਿਆ ਸੀ ਸਾਰਾ। ਉਹ ਵੀ ਨਹੀਂ ਵੀਡੀਓ ਬਣਾ ਹੋਈ ਜੀ, ਕਿਉਂਕਿ ਮੈਂ ਉਹੀ ਤਾਂ ਕਹਿੰਦੀ ਵੀ ਹਰ ਵੇਲੇ ਕੈਮਰਾ ਫੜਨ ਨੂੰ ਵੀ ਨਹੀਂ ਕੋਲ ਕੋਈ ਹੁੰਦਾ, ਤਾਂ ਆਪ ਤੋਂ ਵੀ ਨਹੀਂ ਸੈੱਟ ਕਰਕੇ ਰੱਖ ਹੁੰਦਾ, ਵੀ ਕੰਮ ਦਾ ਹੁੰਦਾ ਵੀ ਧੁੱਪ ਚੜ੍ਹਦੀ ਆ, ਕੰਮ ਕਰ ਲਈਏ। ਜਿੰਨੀ ਜਿੰਨੀ ਕੁ ਮੇਰੇ ਤੋਂ ਵੀਡੀਓ ਬਣਾ ਹੋਈ ਜੀ, ਮੈਂ ਜ਼ਰੂਰ ਬਣਾਈ ਆ, ਤੁਹਾਡੇ ਨਾਲ ਸ਼ੇਅਰ ਕੀਤੀ ਆ। ਕਿਚਨ ਵੀ ਆਪਣੀ ਕਲੀਨ ਆ ਪੂਰੀ। ਅਰਜਨ ਅਤੇ ਮੈਂ ਵੀ ਰੋਟੀ ਖਾ ਹਟੇ ਸੀ ਅਸੀਂ ਮਾਂ ਪੁੱਤ। ਇੱਥੇ ਆਪਾਂ ਕੱਪੜੇ ਧੋ ਲਏ ਸੀ, ਸਟੈਂਡ ਮੈਂ ਅੱਜ ਬਰਾਂਡੇ ਵਿੱਚ ਹੀ ਰੱਖ ਲਿਆ, ਪੱਖਾ ਚੱਲਦਾ ਸੀ, ਇੱਥੇ ਹੀ ਕੱਪੜੇ ਸੁੱਕ ਗਏ ਅਤੇ ਚਾਦਰਾਂ ਹੀ ਬਾਹਰ ਪਾਈਆਂ ਸੀਗੀਆਂ ਸੁੱਕਣੀਆਂ।
ਕਿਉਂਕਿ ਬਾਹਰ ਭਾਜੀ ਕੇ ਬਣਦੀ ਸੀ ਤੂੜੀ ਤੇ ਕੰਡ ਆਉਂਦੀ ਸੀਗੀ ਬਹੁਤ। ਨਾਲ ਹੀ ਇੱਥੇ ਸਾਡੇ ਘਰ ਦੇ ਨਾਲ ਉਹਨਾਂ ਦੀ ਹਵੇਲੀ ਆ ਤੇ ਤੂੜੀ ਲਾਉਂਦੇ ਸੀਗੇ। ਇਹ ਆਪਾਂ ਤੌਲੀਏ ਤਾਂ ਬੈੱਡ ਸ਼ੀਟਾਂ ਵੀ ਉਹਨਾਂ ਦੇ, ਤੂੜੀ ਦੀ ਟਰਾਲੀ ਹਜੇ ਪਹਿਲੀ ਆਈ ਸੀਗੀ ਤੇ ਜਦ ਤੱਕ ਉਹ ਲਾਹੁੰਦੇ ਕਰਦੇ ਸੀ, ਹਜੇ ਤਾਂ ਥੱਲੇ ਥੱਲੇ ਸੀਗੀ ਤੂੜੀ। ਜਦੋਂ ਜ਼ਿਆਦਾ ਢੇਰ ਜਿਹਾ ਲੱਗ ਜਾਂਦਾ, ਫਿਰ ਜ਼ਿਆਦਾ ਕੰਡ ਉੱਡਦੀ ਆ। ਇੱਥੇ ਆਪਾਂ ਚੱਕ ਲੈਣੇ ਆ। ਘੰਟਾ ਕੁ ਧੁੱਪ ਲਵਾਈ ਸੀ, ਅੱਧਾ ਪੌਣਾ ਕੁ ਘੰਟਾ ਹੀ ਸਮਝ ਲਓ, ਘੰਟਾ ਵੀ ਨਹੀਂ ਪੂਰਾ। ਫਿਰ ਸੁੱਕ ਗਿਆ ਸੀ ਛੇਤੀ, ਫਿਰ ਅੰਦਰ ਲਿਜਾ ਕੇ ਰੱਖ ਲਏ ਸੀਗੇ, ਕਿਉਂਕਿ ਫਿਰ ਜੇ ਕੰਡ ਜਿਹੀ ਪੈ ਜਾਂਦੀ ਜ਼ਿਆਦਾ ਤਾਂ ਫਿਰ ਧੋਤੇ ਜਾਂ ਨਾ ਧੋਤੇ ਇੱਕ ਬਰਾਬਰ ਹੀ ਆ। ਬੈੱਡ ਸ਼ੀਟਾਂ ਇੱਕ ਤਾਂ ਜਿਹੜੀ ਅਸੀਂ ਉੱਪਰ ਥੋੜ੍ਹੀ ਪੁਰਾਣੀ ਹੋਈ ਆ, ਉਹ ਹੁਣ ਪਤਲੀ ਆ ਅਤੇ ਅਸੀਂ ਹਜੇ ਏਸੀ 'ਚ ਨਹੀਂ ਸੌਂਦੇ ਜੀ। ਅੱਜ ਗਰਮੀ ਬਹੁਤ ਹੋਈ ਆ, ਅੱਜ ਸ਼ਾਇਦ ਏਸੀ ਚਲਾਈਏ। ਅਤੇ ਹਜੇ ਪੱਖਾ ਬਾਹਰ ਬਰਾਂਡੇ ਵਾਲਾ ਚਲਾ ਲਈਦਾ, ਬਾਹਰੋਂ ਅਰਜਨ ਲਾ ਲੈਂਦਾ ਆ ਫਰਾਟਾ ਪੱਖਾ, ਤਾਂ ਉਹਦੀ ਹਵਾ ਜਦੋਂ ਆਉਂਦੀ ਠੰਡੀ ਠੰਡੀ ਤਾਂ ਸੋਹਣੀ ਨੀਂਦ ਆ ਜਾਂਦੀ ਬਰਾਂਡੇ ਵਿੱਚ। ਅੱਜ ਸੋਚਦੇ ਹਾਂ ਵੀ ਅੱਜ ਗਰਮੀ ਬਹੁਤ ਆ, ਅੱਜ ਏਸੀ ਚਲਾਵਾਂਗੇ। ਇੱਥੇ ਚਾਦਰਾਂ ਉੱਪਰ ਲੈਣ ਵਾਲੀ ਵੀ ਧੋ ਲਈ ਸੀ ਅਤੇ ਜਿਹੜੀ ਬੈੱਡ 'ਤੇ ਵਿਛਾਈ ਸੀ ਉਹ ਵੀ, ਉਹ ਤਾਂ ਜੀ ਧੋਣੀ ਪੈਂਦੀ ਤੀਜੇ ਚੌਥੇ ਦਿਨ ਚਾਦਰ, ਕਿਉਂਕਿ ਹੋ ਜਾਂਦੀ ਗੰਦੀ। ਜਿੱਦਾਂ ਬੈਠਣ ਉੱਠਣਾ ਕੁਛ ਇਹਨਾਂ ਦੇ ਸਿਰ ਨੂੰ ਇਹ ਤੇਲ ਸਰ੍ਹੋਂ ਦਾ ਲਾ ਲੂ ਲੈਂਦੇ, ਸਿਰਹਾਣੇ ਗੰਦੇ ਹੋ ਜਾਂਦੇ। ਮੈਨੂੰ ਤਾਂ ਆਪਣੇ ਆਪ ਨੂੰ ਹੋਰ ਤਰ੍ਹਾਂ ਹੁੰਦਾ ਰਹਿੰਦਾ ਵੀ ਜੇ ਕੋਈ ਦੂਜਾ ਜਣਾ ਦੇਖੇ, ਕਹਿਣਾ ਵੀ ਸਵਾਰ ਕੇ ਵੀ ਨਹੀਂ ਰੱਖਦੇ। ਇਸ ਲਈ ਚਾਦਰਾਂ, ਬੈੱਡ ਸ਼ੀਟਾਂ, ਇੱਕ ਬੈੱਡ ਸ਼ੀਟ ਤਾਂ ਧੋਈ ਹੁੰਦੀ ਜੀ ਚੌਥੇ ਦਿਨ, ਜਿਹਦੇ ਬਾਹਰਲੇ ਬੈੱਡ 'ਤੇ ਵਿਛੀ ਜਿੱਥੇ ਅਸੀਂ ਸੌਂਦੇ ਆ ਜੀ। ਲਓ ਜੀ, ਇੱਥੇ ਆਪਾਂ ਕੱਪੜੇ ਲਏ ਸੀ ਧੋ ਤੇ ਸਿੰਕ ਤੇ ਕੰਧਾਂ ਤਾਂ ਸਵੇਰੇ ਮੈਂ ਧੋ ਦਿੱਤੀਆਂ ਸੀਗੀਆਂ ਬਾਥਰੂਮ ਦੀਆਂ ਜਦੋਂ ਸਫਾਈਆਂ ਕੀਤੀਆਂ, ਤੇ ਫਿਰ ਫਰਸ਼ ਨਹੀਂ ਸੀ ਮੈਂ ਧੋਤੀ। ਮੈਂ ਕਿਹਾ ਫਰਸ਼ ਉਦੋਂ ਧੋਵਾਂਗੇ ਜਦੋਂ ਕੱਪੜੇ ਧੋ ਲਏ, ਕਿਉਂਕਿ ਹੁਣ ਮੈਂ ਮਸ਼ੀਨ ਅੰਦਰ ਕਰ ਲਈ, ਬਾਹਰ ਕੰਡ ਬਹੁਤ ਪੈਂਦੀ ਆ, ਮਸ਼ੀਨ ਵੀ ਭਰ ਜਾਂਦੀ ਸਾਰੀ। ਹਨੇਰੀਆਂ ਨੂਰੀਆਂ ਕਰਕੇ ਆਪਾਂ ਮਸ਼ੀਨ ਹੁਣ ਅੰਦਰ ਵਾੜ ਲਈ, ਨਾਲੇ ਅੰਦਰ ਬਾਥਰੂਮ 'ਚ ਲੱਗਾ ਜੀ ਪੱਖਾ ਤੇ ਇੱਥੇ ਕੱਪੜੇ ਧੋਤੇ ਜਾਂਦੇ ਸੌਖੇ। ਤੇ ਆਪਾਂ ਇੱਥੇ ਸਫਾਈ ਐਨ ਕਲੀਨਿੰਗ ਕਰ ਲਈ ਸੀਗੀ ਵਾਸ਼ਰੂਮ ਦੀ ਵੀ। ਪਹਿਲਾਂ ਮੈਂ ਦਵਾਈ ਅੱਜ ਦੂਜੀ ਹੈ ਨਹੀਂ ਸੀਗੀ, ਹਾਰਪਿਕ ਪਾ ਕੇ ਚੰਗੀ ਤਰ੍ਹਾਂ ਫਰਸ਼ ਧੋ ਦਿੱਤੀ ਸੀ। ਲਓ ਜੀ, ਇੱਧਰ ਆ ਗਏ ਆਪਾਂ ਘੇ ਜਿਹੜਾ ਸਵੇਰ ਦੀ ਮੱਖਣੀ ਪਿਘਲਾ ਕੇ ਰੱਖੀ ਸੀਗੀ। ਮੈਂ ਨਹਾ ਨੂਹ ਲਿਆ ਸੀ, ਬਾਅਦ ਵਿੱਚ ਆ ਕੇ ਮੈਂ ਕਿਹਾ ਘੇ ਵੀ ਗਰਮ ਕਰਕੇ ਰੱਖ ਲਈਏ, ਫਿਰ ਰਹਿੰਦਾ ਕੰਮ ਰਹਿ ਜਾਂਦਾ, ਸ਼ਾਮ ਨੂੰ ਹੋਰ ਹੀ ਕੰਮ ਬਹੁਤ ਹੋ ਜਾਂਦੇ ਆ, ਰੋਟੀ, ਦਾਲ, ਸਬਜ਼ੀ, ਧਾਰਾਂ ਡੋਕੇ ਕਰਨੇ ਹੁੰਦੇ ਆ। ਤਾਂ ਕਰਕੇ ਮੈਂ ਸੋਚਿਆ ਵੀ ਇਹ ਕੰਮ ਹੁਣ ਹੀ ਨਿਬੇੜ ਲਿਆ ਜਾਵੇ ਤਾਂ ਵਧੀਆ, ਕਿਉਂਕਿ ਫਿਰ ਭਾਂਡਾ ਵੀ ਵਿਹਲਾ ਹੋ ਜਾਂਦਾ ਜਿਹਦੇ ਵਿੱਚ। ਇਸ ਡੋਂਗੇ 'ਚ ਹੀ ਮੈਂ ਕਰਦੀ ਹੁੰਦੀ 2 ਦਿਨ ਦੀ ਮੱਖਣੀ ਗਰਮ।
ਤੇ ਇਹਦੇ ਵਿੱਚ ਸੋਹਣਾ ਗਰਮ ਹੋ ਜਾਂਦਾ, ਨਾਲੋਂ ਨਾਲ ਕੜਛੀ ਜਿਹੀ ਫੇਰ ਕੇ ਫਿਰ ਮੈਂ ਗਰਮ ਕਰਦੀ ਹੁੰਦੀ ਹਾਂ, ਕਿਉਂਕਿ ਉਹ ਥੱਲੇ ਲੱਗ ਜਾਂਦਾ ਜਦੋਂ ਭਾਂਡੇ ਦੇ ਨਾਲ, ਖੁਰਚਣਾ ਬਹੁਤ ਔਖਾ ਜਿਹਾ ਹੋ ਜਾਂਦਾ। ਇੱਥੇ ਆਪਾਂ ਲੱਸੀ ਕੱਢ ਲਈ ਸੀ ਜੀ, ਇੱਕ ਪਾਸਿਓਂ ਘੇ ਨੂੰ ਪਾਸੇ ਹਟਾ ਕੇ। ਤੁਹਾਨੂੰ ਜੀ ਪੀਲਾ ਲੱਗਦਾ ਹੋਣਾ ਘੇ ਦੇਖਣ ਨੂੰ, ਇਹ ਆਪਣਾ ਗਾਈਆਂ ਦਾ ਘੇ ਆ ਜੀ। ਮੱਖਣੀ ਵੀ ਪੀਲੀ ਹੁੰਦੀ ਆ, ਕਈਆਂ ਨੂੰ ਨਹੀਂ ਚੰਗੀ ਲੱਗਦੀ, ਪਰ ਸਾਨੂੰ ਤਾਂ ਹੁਣ ਅਸੀਂ ਤਾਂ ਗਿੱਝੇ ਹਾਂ, ਸਾਨੂੰ ਮੱਝ ਦਾ ਦੁੱਧ ਵੀ ਨਹੀਂ ਵਧੀਆ ਲੱਗਦਾ, ਬਾਹਲਾ ਮੋਟਾ ਲੱਗਦਾ ਰਹਿੰਦਾ ਆ। ਤੇ ਦਹੀਂ ਵੀ ਇੱਦਾਂ ਹੀ। ਲਓ ਜੀ, ਇੱਥੇ ਆਪਾਂ ਫੇਰ ਸਪੀਡ ਵਧਾਈ ਥੋੜ੍ਹੀ ਜਿਹੀ। ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ ਜੋ ਵੀਡੀਓ ਨੂੰ ਵਾਚ ਕਰਦੇ ਆ, ਕਮੈਂਟ ਕਰਦੇ ਆ। ਇਸੇ ਤਰ੍ਹਾਂ ਆਪਣੀ ਭੈਣ ਨੂੰ ਪਿਆਰ ਦਿੰਦੇ ਰਹੋ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਵੀਡੀਓ ਵਧੀਆ ਲੱਗੀ। ਆਪਾਂ ਤੁਹਾਡੇ ਨਾਲ ਦੇਸੀ ਜਿਹੀ ਆਪਣੀ ਸਵੇਰ ਦੀ ਰੂਟੀਨ ਸਾਂਝੀ ਕੀਤੀ ਹੈ ਜੀ। ਹੋਰ ਤਾਂ ਆਪਣੇ ਘਰ ਦੇ ਹੀ ਕੰਮ ਹੀ ਆ ਇਹ ਖੇਤੀਬਾੜੀ ਵਾਲਿਆਂ ਦੇ, ਤੇ ਬਾਹਰ ਜੇ ਕਿਤੇ ਵਾਂਢੇ ਜਾਈਦਾ ਹੈ ਤਾਂ ਫਿਰ ਕੈਮਰਾ ਚੱਕੀਦਾ ਨਹੀਂ, ਕਾਹਨੂੰ ਅਗਲੇ ਦੀ ਸੌ ਪ੍ਰਾਈਵੇਸੀ, ਨਹੀਂ ਅਗਲਾ ਚੰਗਾ ਚਾਹੁੰਦਾ, ਹੈ ਨਾ। ਤੇ ਲਓ ਜੀ, ਘੀ ਆਪਣਾ ਹੋ ਗਿਆ ਗਰਮ। ਇਹ ਆਪਾਂ ਹੁਣ ਪਾ ਲਾਂਗੇ ਭਾਂਡੇ ਵਿੱਚ। ਆਪਾਂ ਜੋੜੀ ਜਾਂਦੇ ਹਾਂ, ਸਿਆਲਾਂ ਨੂੰ ਵਾਧੂ ਘੀ ਵਿਕ ਜਾਂਦਾ ਸੋਹਣਾ ਜੀ। ਜੇ ਹੁਣ ਕੋਈ ਲਿਜਾਣਾ ਚਾਹੂਗਾ, ਹੁਣ ਵੀ ਭੈਣ ਭਰਾ ਲੈ ਜੂ, ਤੇ ਨਹੀਂ ਤਾਂ ਫਿਰ ਜੋੜ ਕੇ ਰੱਖੀ ਜਾਂਦੇ, ਫਰਿੱਜ ਵਿੱਚ ਰੱਖੀ ਜਾਂਦੀ ਭਾਂਡਿਆਂ 'ਚ ਪਾ ਪਾ ਕੇ। ਚਲੋ ਸਿਆਲਾਂ ਨੂੰ ਹੋਰ 4 ਮਹੀਨੇ ਆ ਠੰਡ, ਜਦੋਂ ਠੰਡ ਆਉਣ ਲੱਗ ਪਈ ਫਿਰ ਵਿਕ ਜਾਂਦਾ ਹੁੰਦਾ। ਕੁਛ ਅਸੀਂ 4-5 ਕਿੱਲੋ ਆਪਣੇ ਲਈ ਰੱਖੀਦਾ ਘਰੇ, ਬਾਕੀ ਜੇ ਕੋਈ ਭੈਣ ਭਰਾ ਮੰਗੇ ਤਾਂ ਦੇ ਦੇਈਦਾ। ਚਲੋ ਠੀਕ ਹੈ ਜੀ, ਜੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਭ ਨੂੰ।